ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਦਲੇਰ ਇੱਕ ਵਾਰ ਫੇਰ ਤੁਹਾਡੇ ਨਾਲ ਰੂਬਰੂ ਹੋ ਰਿਹਾ ਹਾਂ ਤੇ ਸਾਡੇ ਨਾਲ ਇੱਕ ਬੜੀ ਮਹਾਨ ਸ਼ਖਸੀਅਤ ਨੇ ਬੀਬੀ ਸਤਵੰਤ ਕੌਰ ਜੀ। ਜਿਸ ਉਮਰ ਦੇ ਵਿੱਚ ਲੋਕ ਇਹ ਦੁਹਾਈ ਪਾਉਂਦੇ ਨੇ ਕਿ ਮੇਰੇ ਗੋਡੇ ਖੜ੍ਹ ਗਏ, ਮੇਰੇ ਹੱਡ ਪੈਰ ਦੁਖਦੇ ਨੇ ਤੇ ਮੈਂਟਲੀ ਵੀ ਅਪਸੈਟ ਹੋ ਜਾਂਦੇ ਨੇ, ਉਸ ਉਮਰ ਦੇ ਵਿੱਚ ਬੀਬੀ ਸਤਵੰਤ ਕੌਰ ਨੇ ਭਾਰਤ ਹੀ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਆਪਣੇ ਜੋ ਖੇਡਾਂ ਦੇ ਜੌਹਰ ਵਿਖਾਏ ਨੇ। ਸਾਡੇ ਨਾਲ ਬੀਬੀ ਸਤਵੰਤ ਕੌਰ ਨੇ, ਸਵਾਗਤ ਕਰੀਏ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬੀਬੀ ਜੀ, ਜਿਸ ਉਮਰ ਦੇ ਵਿੱਚ ਲੋਕ ਗੋਡਿਆਂ ਤੋਂ ਰੋਂਦੇ ਨੇ ਤੇ ਜੋੜ ਦੁਖਦੇ ਨੇ, ਅੱਖਾਂ ਵੀ ਜਵਾਬ ਦੇ ਜਾਂਦੀਆਂ ਨੇ, ਕੰਨ ਵੀ ਜਵਾਬ ਦੇ ਦਿੰਦੇ ਨੇ, ਉਸ ਉਮਰ ਦੇ ਵਿੱਚ ਤੁਸੀਂ ਖੇਡਾਂ ਵੱਲ ਕਿਵੇਂ ਪ੍ਰੇਰਿਤ ਹੋਏ?
ਪਹਿਲਾਂ ਸਾਰੇ ਚੈਨਲ ਦੇ ਸਰੋਤਿਆਂ ਨੂੰ ਮੈਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਉਂਦੀ ਹਾਂ, ਨਮਸਕਾਰ ਕਰਦੀ ਹਾਂ ਔਰ ਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਸਿਹਤ ਦਿੱਤੀ ਔਰ ਇਸ ਉਮਰ ਦੇ ਵਿੱਚ ਮੈਂ ਦੌੜ ਰਹੀ ਹਾਂ ਔਰ ਵਾਕ ਕਰ ਰਹੀ ਹਾਂ, ਥਰੋ ਕਰ ਰਹੀ ਹਾਂ। ਮੈਂ ਉਸ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੀ ਹਾਂ ਜਿਹਨੇ ਮੈਨੂੰ ਸਿਹਤ ਦਿੱਤੀ ਔਰ ਮੈਂ ਇਸ ਫੀਲਡ ਵਿੱਚ ਮੇਰੇ ਦਿਲ 'ਚੋਂ ਇੱਕ ਤਮੰਨਾ ਜਿਹੜੀ ਮੇਰੀ।
ਕਿੰਨੀ ਕੁ ਉਮਰ ਹੈ ਜੀ ਆਪਣੀ ਸਰੀਰਕ ਉਮਰ?
ਮੇਰੇ 1 ਅਕਤੂਬਰ ਨੂੰ 77 ਹੋ ਜਾਣਾ ਜੀ।
77 ਸਾਲ ਦੀ।
77 ਸਾਲ।
ਜੀ, ਤੇ 77 ਸਾਲ ਦੀ ਉਮਰ ਦੇ ਵਿੱਚ ਤੁਸੀਂ ਕਦੋਂ ਪ੍ਰੇਰਿਤ ਹੋਏ ਵੀ ਮੈਂ ਗੇਮਾਂ ਖੇਡਣੀਆਂ?
ਮੈਨੂੰ ਨਾ ਬਚਪਨ 'ਚ ਬਹੁਤ ਸ਼ੌਕ ਸੀ ਕਿ ਮੈਂ ਵੀ ਖੇਡਣ ਜਾਵਾਂ, ਔਰ ਜਦੋਂ ਜਿਹੜੇ ਦਿਨਾਂ 'ਚ ਅਸੀਂ ਪੜ੍ਹਦੇ ਸੀ ਉਦੋਂ ਕੁੜੀਆਂ ਨੂੰ ਪੜ੍ਹਾਉਂਦੇ ਹੀ ਬਹੁਤ ਘੱਟ ਸੀ, ਪਰ ਸਾਡੇ ਪੇਰੈਂਟਸ ਨੇ ਸਾਨੂੰ ਪੜ੍ਹਾਇਆ। ਔਰ ਬਾਹਰ ਜਾਣ ਦਾ ਤਾਂ, ਗੇਮਾਂ ਵੱਲ ਜਾਣ ਦਾ ਤਾਂ ਬਹੁਤ ਮੁਸ਼ਕਲ ਸੀ ਤੇ ਪਿੰਡਾਂ ਦੇ ਵਿੱਚ 10ਵੀਂ ਦੇ ਸਕੂਲ ਹੁੰਦੇ ਸੀ ਔਰ ਬਾਹਰ ਤਾਂ ਕੁੜੀਆਂ ਨੂੰ ਭੇਜਦੇ ਨਹੀਂ ਸੀ। ਔਰ ਮੇਰੇ ਦਿਲ 'ਚ ਉਦੋਂ ਦੀ ਤਮੰਨਾ ਸੀ ਔਰ ਗੁਰੂ ਮਹਾਰਾਜ ਨੇ ਮੇਰੀਆਂ ਸਾਰੀਆਂ ਤਮੰਨਾ ਪੂਰੀਆਂ ਕੀਤੀਆਂ ਜੋ ਮੈਂ ਸੋਚਿਆ। ਪਰ ਮੇਰੇ ਦਿਲ 'ਚ ਆਉਂਦਾ ਸੀ, ਮੈਂ ਇੱਥੇ ਵੀ ਆਉਂਦੀ ਸੀ, ਰਵੀ ਕੋਲੇ ਅਖਾੜੇ 'ਚ ਦੇਖਦੀ ਸੀ। ਔਰ ਮੇਰੀ ਇੱਕ ਫਰੈਂਡ ਹੈ, ਉਹ DPI retire ਹੋਈ ਸੀ। ਉਹਨੂੰ ਮੈਂ ਕਿਹਾ ਕਿ ਮਾਸਟਰਸ ਗੇਮ ਹੁੰਦੀ ਆ, ਮੈਂ ਉਹਦੇ 'ਚ ਜਾਣਾ ਹੈ। ਔਰ ਉਹਨੇ ਮੈਨੂੰ 17 ਸਤੰਬਰ 2024 ਨੂੰ ਮੈਨੂੰ ਪਹਿਲੀ ਵਾਰ ਇੰਟਰੋਡਿਊਸ ਕਰਾਇਆ ਸੈਕਟਰ 7 ਦੇ ਵਿੱਚ। ਕਿਸੇ ਕੋਈ ਗੇਮਸ ਕਰਾ ਰਹੇ ਸੀ, ਮੈਂ ਬੜੀ ਡਰ ਰਹੀ ਸੀ ਕਿ ਮੈਂ ਪਹਿਲੀ ਵਾਰ ਜਾਣਾ ਹੈ। ਮੈਂ ਪ੍ਰੈਕਟਿਸ ਵੀ ਕੀਤੀ, ਯੂਨੀਵਰਸਿਟੀ ਜਾਣਾ, ਮੈਂ 100 ਕਿਲੋਮੀਟਰ ਭੱਜ ਕੇ ਵੀ ਆਉਣਾ ਔਰ ਥਰੋ ਵੀ ਕਰਨੀ। ਪਰ ਜਦੋਂ ਮੈਂ ਮੁਕਾਬਲੇ 'ਚ ਗਈ, ਮੈਂ ਤਿੰਨੋਂ ਗੋਲਡ ਮੈਡਲ, ਔਰ ਉਦੋਂ ਮੈਨੂੰ ਆਪਣੇ ਆਪ 'ਤੇ ਹੌਸਲਾ ਹੋਇਆ ਕਿ ਮੈਂ ਕਰ ਸਕਦੀ ਹਾਂ। ਉਸ ਤੋਂ ਬਾਅਦ ਫਿਰ ਮੈਂ ਚੱਲ ਸੋ ਚੱਲ, ਪਹਿਲਾਂ ਮੈਂ ਮਸਤੂਆਣੇ ਤੋਂ ਤਿੰਨ ਗੋਲਡ ਲੈ ਕੇ ਆਈ। ਫਿਰ 1 ਦਸੰਬਰ 2024 ਨੂੰ ਉੱਥੇ ਹੋਈਆਂ ਬਠਿੰਡਾ ਦੇ ਵਿੱਚ, ਮਿਲਖਾ ਸਿੰਘ ਦੀਆਂ ਉਹਨਾਂ ਨੇ ਕਰਾਈਆਂ, ਫਿਰ ਜੈਤੋ ਹੋਈਆਂ। ਜਿੱਥੇ ਵੀ ਜਾਂਦੀ ਸੀ ਮੈਂ ਗੋਲਡ ਮੈਡਲ ਲੈ ਕੇ ਆਈ। ਔਰ ਉਸ ਤੋਂ ਬਾਅਦ ਮੈਨੂੰ ਐਂ ਲੱਗਿਆ ਕਿ ਮੈਨੂੰ ਲੱਗਦਾ ਹਰਿਆਣੇ ਦੀ ਵੀ ਮੀਟ ਹੋਈ, ਮੈਂ ਉੱਥੇ ਵੀ ਗਈ, ਉੱਥੇ ਵੀ ਮੈਂ ਗੋਲਡ ਮੈਡਲ ਲਏ। ਉਸ ਤੋਂ ਬਾਅਦ ਮੈਂ ਫਿਰ ਕੇਰਲਾ ਗਈ ਨੈਸ਼ਨਲ ਖੇਡਣ। ਨੈਸ਼ਨਲ ਦੇ ਵਿੱਚ ਮੈਂ ਤਿੰਨੋਂ ਸਿਲਵਰ ਲੈ ਕੇ ਆਈ। ਉੱਥੇ ਥੋੜ੍ਹਾ ਜਿਹਾ, ਇੱਕ ਤਾਂ 2:30 ਵਜੇ ਉਹਨਾਂ ਨੇ ਰਨ ਕਰਾਇਆ, ਥੋੜ੍ਹਾ ਮੌਸਮ ਦਾ ਵੀ ਫਰਕ ਸੀਗਾ, ਔਰ ਉੱਥੇ ਮੈਂ ਤਿੰਨੋਂ ਸਿਲਵਰ ਲੈ ਕੇ ਆਈ। ਉਸ ਤੋਂ ਬਾਅਦ ਮੈਂ ਥਾਈਲੈਂਡ ਗਈ। ਥਾਈਲੈਂਡ ਬਹੁਤ ਸਖਤ ਮੁਕਾਬਲਾ ਸੀ, ਪੂਰੀ ਏਸ਼ੀਆ ਤੋਂ ਆਇਆ ਸੀ, ਉੱਥੇ ਮੈਂ ਬ੍ਰੌਂਜ਼ ਲੈ ਕੇ ਆਈ। ਔਰ ਹੁਣ ਮੈਂ ਰੀਸੈਂਟਲੀ 28 ਮਈ ਨੂੰ ਵਾਪਸ ਆਈ ਹਾਂ। ਮੈਂ ਮਲੇਸ਼ੀਆ ਗਈ, ਮਲੇਸ਼ੀਆ 'ਚ ਇੱਕ ਗੋਲਡ ਤੇ ਦੋ ਮੈਂ ਸਿਲਵਰ ਲੈ ਕੇ ਆਈ। ਔਰ ਹੁਣ ਮੈਂ ਕੈਨਬਰਾ ਜਾਣਾ ਆਸਟ੍ਰੇਲੀਆ ਅਕਤੂਬਰ ਦੇ ਵਿੱਚ। ਹੁਣ ਸ਼੍ਰੀਲੰਕਾ ਵੀ ਸੀ, ਪਰ ਮੈਂ ਕਿਸੇ ਕਾਰਨਾਂ ਕਰਕੇ ਜਾ ਨਹੀਂ ਸਕੀ। ਔਰ ਮੈਂ ਹੁਣ ਕੈਨਬਰਾ ਜਾਣਾ ਆਸਟ੍ਰੇਲੀਆ ਦੇ ਵਿੱਚ। ਉੱਥੋਂ ਵੀ ਮੇਰੀ ਤਮੰਨਾ ਹੈ ਕਿ ਮੈਂ ਗੋਲਡ ਹੀ ਲੈ ਕੇ ਆਵਾਂ, ਫਿਰ ਗੁਰੂ ਮਹਾਰਾਜ ਨੂੰ ਪਤਾ ਹੈ। ਔਰ ਮੇਰੀ ਤਾਂ ਇਹੀ ਤਮੰਨਾ ਹੈ ਕਿ ਮੈਂ ਗੋਲਡ ਹੀ ਲੈ ਕੇ ਆਵਾਂ।
ਜਿਹੜਾ ਇੱਥੇ ਗੋਲੂ ਪਹਿਲਵਾਨ ਜੀ ਨੇ ਅਖਾੜਾ ਸ਼ੁਰੂ ਕੀਤਾ ਹੈ, ਇਹਦੇ ਵਿੱਚ ਤੁਹਾਡਾ ਸਬੱਬ ਕਦੋਂ ਬਣਿਆ? ਤੁਸੀਂ ਕਦੋਂ ਇੱਥੇ?
ਇਹ ਮੈਂ ਥੋੜ੍ਹੀ ਜਿਹੀ ਪ੍ਰਾਪਰਟੀ ਲਈ ਸੀ।
ਜੀ।
ਤੇ ਪ੍ਰਾਪਰਟੀ ਨਾਲ ਮੇਰੇ ਇਹਨਾਂ ਦੇ ਨਾਲ ਫੈਮਿਲੀ ਸੰਬੰਧ ਹੋ ਗਏ, ਬੱਚਿਆਂ ਵਾਂਗੂ ਮੈਨੂੰ ਮਦਰ ਦੀ ਤਰ੍ਹਾਂ ਹੀ ਮੰਨਦੇ ਨੇ। ਹਾਂ, ਜਦੋਂ ਵੀ ਕੋਈ ਫੰਕਸ਼ਨ ਹੁੰਦਾ ਮੈਂ ਆਉਂਦੀ ਹਾਂ, ਅਖਾੜੇ 'ਚ ਵੀ ਜਾਂਦੀ ਹਾਂ। ਔਰ ਪੂਰਵੀ ਨਾਲ ਵੀ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ, ਪੂਰਵੀ ਦੀ ਮਦਰ ਵੀ ਖਾਸ ਕਰਕੇ। ਇਹਨਾਂ ਸਾਰਿਆਂ ਨਾਲ ਮੇਰਾ ਬੱਚਾ ਇੰਝ ਹੀ ਲੱਗਦਾ ਕਿ ਮੇਰੇ ਬੱਚੇ ਹੈ।
ਜੀ।
ਔਰ ਮੈਨੂੰ ਬਹੁਤ ਖੁਸ਼ੀ ਹੋਈ ਹੈ ਪੂਰਵੀ ਅੱਜ ਜਿਹੜਾ ਮੈਡਲ ਲੈ ਕੇ ਆਈ ਹੈ, ਔਰ ਇਹਦੇ 'ਚ ਮੈਂ ਕਹਿੰਦੀ ਹਾਂ ਇਹਨਾਂ ਦੇ ਸਾਰੇ ਪਰਿਵਾਰ ਦਾ ਸਿਹਰਾ ਹੈ, ਕਿਉਂਕਿ ਰਵੀ ਪਹਿਲ, ਇਹ ਸਾਰਾ ਪਹਿਲਵਾਨ ਪਰਿਵਾਰ ਹੈ।
ਜੀ।
ਇਹਦੇ ਦਾਦਾ ਜੀ ਵੀ ਪੂਰਵੀ ਦੇ, ਔਰ ਰਵੀ ਜੀ ਵੀ, ਔਰ ਗੋਲੂ ਪਹਿਲਵਾਨ ਵੀ। ਔਰ ਇਹਨਾਂ ਦੀ ਤਮੰਨਾ ਸੀ ਕਿ ਅਸੀਂ ਤਾਂ ਜੋ ਨਹੀਂ ਕਰ ਸਕੇ, ਕਈ ਕਾਰਨ ਹੁੰਦੇ ਆ ਉਦੋਂ ਪਿੰਡਾਂ ਦੇ ਵਿੱਚ, ਹੁਣ ਇਹਨਾਂ ਕੋਲ ਕੋਈ ਪ੍ਰੋਬਲਮ ਨਹੀਂ, ਇਹਨਾਂ ਨੇ ਬੱਚੀ ਨੂੰ ਬੜੇ ਅੱਛੇ ਤਰੀਕੇ ਨਾਲ ਟ੍ਰੇਨ ਕੀਤਾ। ਔਰ ਮੈਂ ਵਧਾਈ ਦਿੰਦੀ ਹਾਂ ਇਹਦੀ ਪੂਰਵੀ ਦੀ ਮਦਰ ਨੂੰ, ਜਿਹੜੀ ਕਿ ਉਹਨੂੰ ਟਾਈਮ ਤੇ ਖਾਣਾ, ਟਾਈਮ ਤੇ ਭੇਜਣਾ, 2-2 ਘੰਟੇ ਸਵੇਰੇ ਪ੍ਰੈਕਟਿਸ, 1.5 ਘੰਟਾ ਦੁਪਹਿਰੇ ਪ੍ਰੈਕਟਿਸ, ਫਿਰ ਸ਼ਾਮ ਨੂੰ ਪ੍ਰੈਕਟਿਸ, ਫਿਰ ਸਕੂਲ ਵੀ ਜਾਂਦੀ ਹੈ। ਇਸ ਕਰਕੇ ਮੈਂ ਕਹਿੰਦੀ ਹਾਂ ਕਿ ਜਿੱਥੇ ਬੱਚੇ ਦੀ ਮਿਹਨਤ ਹੈ, ਉੱਥੇ ਮਾਂ ਬਾਪ ਦੀ।
ਜੀ, ਤੁਹਾਡਾ ਆਪਣਾ ਪਰਿਵਾਰ ਕਿੰਨਾ ਕੁ ਸਹਿਯੋਗ ਕਰਦਾ ਜੀ ਇਸ ਉਮਰ ਦੇ ਵਿੱਚ?
ਮੇਰੇ ਪਰਿਵਾਰ ਬਿਲਕੁਲ ਮੈਨੂੰ ਫੁੱਲੀ ਸਹਿਯੋਗ ਹੈ।
ਜੀ।
ਮੇਰਾ ਇੱਕ ਬੇਟਾ ਆਰਮੀ ਦੇ ਵਿੱਚ ਕਰਨਲ ਹੈ, ਇੱਕ ਬੇਟਾ ਮੇਰਾ ਆਸਟ੍ਰੇਲੀਆ ਪੁਲਿਸ 'ਚ ਮੈਲਬੌਰਨ ਹੈ। ਜਦੋਂ ਮੈਂ ਸ਼ੁਰੂ ਕੀਤਾ ਤੇ ਜਦੋਂ ਮੈਂ ਇੱਥੇ ਨਾ ਸਰਦੀ 'ਚ ਜ਼ਿਆਦਾ ਮੀਟਸ ਹੁੰਦੀਆਂ, ਸਰਦੀ ਵਿੱਚ ਉਹ ਆਏ ਹੋਏ ਸੀਗੇ ਤੇ ਉਹ ਮੇਰੀਆਂ ਪੋਤੀਆਂ ਦੇਖਣ ਗਈਆਂ ਤੇ ਤੇ ਬਹੁਤ ਖੁਸ਼ ਹੋਈਆਂ, ਕਹਿੰਦੇ, "ਦਾਦੀ, we are very happy." ਤੇ ਬੜਾ ਉਹਨਾਂ ਨੇ ਪ੍ਰਾਊਡ ਫੀਲ ਕੀਤਾ ਔਰ ਹੁਣ ਉਹ ਬਹੁਤ ਖੁਸ਼ ਹੈ ਕਿ ਸਾਡੀ ਦਾਦੀ ਆਸਟ੍ਰੇਲੀਆ ਆ ਰਹੀ ਹੈ। ਉਹ ਕਹਿੰਦੇ, ਅਸੀਂ ਸਾਰੀ ਛੁੱਟੀ ਲੈ ਕੇ ਕੈਨਬਰਾ ਆਵਾਂਗੇ। ਤੇ ਮੈਨੂੰ ਹੁਣ ਇਹ ਹੈ ਕਿ ਮੈਨੂੰ ਹੋਰ ਵੀ ਮਿਹਨਤ ਕਰਨੀ ਚਾਹੀਦੀ ਹੈ ਕਿ ਮੈਨੂੰ ਮੇਰੇ ਬੱਚੇ ਵੀ ਉਡੀਕ ਰਹੇ ਆ ਔਰ ਮੈਂ ਵੀ ਜਾ ਕੇ ਆਵਾਂ।
ਜੀ, ਕੋਈ ਪਰਿਵਾਰ ਦੇ ਵਿੱਚੋਂ ਵੀ ਤੁਹਾਨੂੰ ਪ੍ਰੇਰਿਤ ਹੋ ਕੇ ਅੱਗੇ ਖੇਡਾਂ ਵੱਲ ਆ ਰਿਹਾ ਕਿ ਨਹੀਂ?
ਮੇਰੇ ਬੱਚੇ ਮੈਨੂੰ ਕਹਿੰਦੇ ਆ ਕਿ ਮੰਮੀ, ਤੁਹਾਡਾ ਸ਼ੌਕ ਹੈ, ਤੁਸੀਂ ਜ਼ਰੂਰ ਪੂਰਾ ਕਰੋ। ਕਿ ਜ਼ਿੰਦਗੀ ਇੱਕ ਵਾਰੀ ਮਿਲਦੀ ਹੈ।
ਜੀ ਜੀ ਬਿਲਕੁਲ।
ਤਾਂ ਗੁਰੂ ਮਹਾਰਾਜ ਨੇ ਮਿਹਰ ਕੀਤੀ ਹੈ, ਪਰਿਵਾਰ ਸਾਰਾ ਸੈੱਟ ਹੈ, ਮੇਰੇ ਹਸਬੈਂਡ ਵੀ ਸਾਰੇ ਮੈਨੂੰ ਸਪੋਰਟ ਕਰਦੇ ਨੇ ਕਿ ਸਵੇਰੇ ਮੈਂ ਯੋਗਾ ਵੀ ਕਰਨ ਜਾਂਦੀ ਹਾਂ, ਫਿਰ ਮੈਂ ਫੀਲਡ 'ਚ ਵੀ ਜਾਂਦੀ।